ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ 222 ਦੀ ਬਿਜਾਈ ਕਰਨੀ ਹੈ ਜੀ। ਤੇ ਬਾਈ ਹੋਣੀ ਕਰ ਰਹੇ ਲੋਡ ਬੀਜ, ਰੇਹ ਲੋਡ ਕਰ ਲਿਆ। ਤੇ ਹੁਣ ਬਾਈ ਪਹਿਲਾਂ ਬੀਜ ਛੱਡ ਕੇ ਆਊਗਾ ਤੇ ਆਪਾਂ ਚੱਲੇ ਜੌਂਡੀਅਰ ਲੈ ਕੇ, ਵਾਹੀ ਕਰਦੇ ਆ ਕੇ। ਆਹ ਬੀਜ ਪਿਆ ਜੀ ਆਪਣਾ। ਤੇ ਫਾਦਰ ਸਾਹਿਬ ਵਾਹ ਰਹੇ ਆ ਜੀ ਫਾਰਮ ਟਰੈਕ ਨਾਲ, ਹੈਰੋ ਨਾਲ, ਤੇ ਆਪਾਂ ਉੱਪਰ ਰੂਟਾਵੇਟਰ ਫੇਰਾਂਗੇ ਬਾਅਦ ਚੋਂ ਕੇਰਾਂ ਕੇਰਾਂ। ਲੋ ਜੀ, ਚੱਲੀਏ ਆਪਾਂ ਜੌਂਡੀਅਰ ਲੈ ਕੇ। ਲੋ ਜੀ, ਆਪਾਂ ਪਹੁੰਚ ਗਏ ਖੇਤਾਂ 'ਚ ਤੇ ਫਾਦਰ ਸਾਹਿਬ ਨੇ ਖਿਲਾਏ ਪਏ ਆ ਗੇੜੇ 45 ਨੂੰ। ਦੇਖੋ, ਫੱਟੇ ਚੱਕੀ ਜਾਂਦਾ ਹੈਰੋ ਦਾ। ਥੋੜਾ ਖੇਤ ਨਰਮ ਹੈ। ਲੋ ਜੀ, ਇੱਧਰ ਬਾਈ ਵੀ ਆ ਗਿਆ ਬੀਜ ਛੱਡਣ ਮਹਿੰਦਰਾ ਤੇ। ਤੇ ਹੁਣ ਆਪਾਂ ਜੀ ਵਾਹੁੰਦੇ ਆ ਜੌਂਡੀਅਰ ਨਾਲ। ਕਰੀਏ ਸਟਾਰਟ ਟਰੈਕਟਰ। ਲੋ ਜੀ, ਬਾਪੂ ਲੈ ਗਿਆ ਟਰੈਕਟਰ ਵਾਹ ਕੇ, ਹੈਰੋ ਲੈ ਗਿਆ ਘਰ ਨੂੰ। ਲੋ ਜੀ, ਬੀਜ ਪਾ ਰਹੇ ਹਾਂ ਬਾਈ ਹੋਣੀ ਮਸ਼ੀਨ 'ਚ। ਕਿਹੜਾ ਬੀਜਣਾ ਛੋਟੂ ਅੱਜ, 222?
ਉਹ ਵੀਰ ਜੀ ਨੂੰ ਪਤਾ।
ਵੀਰ ਜੀ ਨੂੰ ਪਤਾ।
ਕਿਹੜਾ ਬੀਜ ਆ? ਛੋਟੂ ਨੂੰ।
ਵੀਰ ਜੀ ਨੂੰ ਪਤਾ ਕਹਿੰਦਾ।
ਨਾ, ਵੀਰ ਜੀ ਨੂੰ ਪਤਾ ਹੋਇਆ ਹੀ।
ਛੋਟੂ,
ਵਹੀ ਲੈ ਕੇ ਆਇਆ।
ਦੱਸ ਦੇ ਯਾਰ।
ਵੀਰ ਜੀ, ਮੈਨੂੰ ਮਾਲੂਮ ਨਹੀਂ।
222 ਦਾ ਦਾਣਾ ਦੇਖੋ ਜੀ।
222 ਨੇ?
222।
327 ਦਾ ਦਾਣਾ ਮੋਟਾ ਇਹਦੇ ਨਾਲ, ਬੇਰਾਂ ਵਰਗਾ ਦਾਣਾ।
327 ਦਾ, 826 ਦਾ ਵੀ ਮੋਟਾ ਇਹਦੇ ਨਾਲ।
ਇਹਦਾ ਉਹ ਲੰਬਾਈ ਚ ਆ, ਉਹਦਾ ਗੋਲ ਗੋਲ ਜਿਹਾ ਦਾਣਾ। ਹੋ ਗਈ ਤਿਆਰੀ? ਚਲੋ ਜੀ, ਮਾਰੋ ਸੈਲਫ।
ਹੋ ਗਈ ਤਿਆਰੀ।
ਤੇ ਇਹ 'ਚ ਫੇਰੀ ਜੀ ਫਿਰ ਰੋਟਾਵੇਟਰ।
ਰੋਟਾਵੇਟਰ ਕਿੱਧਰ ਹੈ ਵੀਰ ਜੀ?
ਰੋਟਾਵੇਟਰ ਕਿੱਧਰ ਹੈਗਾ? ਕਿੱਧਰ ਹੈਗਾ? ਤੈਨੂੰ ਪਤਾ ਨਹੀਂ ਹੈਗਾ ਕਿੱਥੇ ਆ?
ਲੋ ਜੀ, ਬਾਈਆਂ ਨੇ ਕਰਤੀ ਤਿਆਰੀ, ਉਹ ਪਰਲੇ ਖੇਤ 'ਚ ਬੀਜਣਗੇ ਇਹ, ਪਰ ਰੂਟਾਵੇਟਰ ਮਾਰੇ ਉੱਧਰ। ਤੇ ਅੱਜ ਤਿੰਨੇ ਟਰੈਕਟਰ ਚੱਲ ਰਹੇ ਤੇ ਜੀ। ਬਾਪੂ ਲੈ ਗਿਆ ਟਰੈਕਟਰ ਦੂਆ, ਹੁਣ ਸੁਹਾਗਾ ਲੈ ਕੇ ਆਊਗਾ। ਤੇ ਜਿਹੜੇ ਕੱਲ੍ਹ ਬੀਜਦੇ ਉੱਥੇ ਸੁਹਾਗਾ ਮਾਰਨਾ ਹੈ। ਸੁਹਾਗਾ ਮਾਰ ਕੇ ਫਿਰ ਲਿਆਊਗਾ ਟਰੈਕਟਰ, ਨਾਲੇ ਚਾਹ ਪਾਣੀ ਲਿਆਊਗਾ। ਤੇ ਆਪਾਂ ਹੁਣ ਫੇਰ ਹੀ ਸੁਹਾਗਾ ਆਪਣਾ ਰੂਟਾਵੇਟਰ ਕਰੀਏ ਸਟਾਰਟ ਜੌਨ ਡੀਅਰ ਨਾਲ। ਉਹ ਜੀ ਆਪਣੀ ਡਿਊਟੀ ਕਰੀਏ ਜੁਆਇਨ।
ਲੋ ਜੀ, ਅੱਜ ਆਪਾਂ ਨੇ 3 ਕਿੱਲੇ ਬੀਜ ਤੇ ਤਕਰੀਬਨ ਉਰੇ ਪਤਾਰਸੀ, ਛੋਟੀ ਪਤਾਰਸੀ ਰਹਿ ਗਈ 2 ਕਿੱਲੇ। ਲੋ ਜੀ, ਹੁਣ ਚੱਲੇ ਜੀ ਘਰ ਨੂੰ। ਟਰੈਕਟਰ ਲੱਗ ਗਏ ਉਰੇ ਲਾਈਨ 'ਚ।
ਲਾਈਨ ਚ ਵੀ ਵੀ ਇੱਕ ਇੱਕ ਵਾਰੀ ਚਲੋ।
ਚਲੋ ਵੀ ਹੁਣ ਲਾ ਤੇ ਉਰੇ ਜਿੰਦਾ ਜੁੰਦਾ ਲਾ ਕੇ ਚੱਲੀਏ ਹੁਣ ਘਰ ਨੂੰ।
ਤੂੰ ਮੂਹਰੇ।
ਰੇਹ ਰੂ ਰੱਖਤਾ ਅੰਦਰ। ਤੇ ਹਾਂ ਜੋਬਨ, ਕੋਈ ਗੱਲਬਾਤ?
ਬਸ ਗੱਲਬਾਤ।
ਜੋਬਨ ਆਈ ਹੁਣ ਸਕੂਲ ਤੋਂ ਪੜ੍ਹ ਕੇ ਆਇਆ ਇਹ।
ਸਿਰੇ। ਹੈਂ?
ਪੜ੍ਹ ਕੇ ਆਇਆ ਇਹ, ਲੇਟ ਹੋ ਗਿਆ ਅੱਜ। ਨਹੀਂ ਇਹਨੇ ਫਿਰ ਫਾਰਮ ਟਰੈਕ ਚਲਾਉਣਾ ਤਾਂ।
ਜਿਵੇਂ
ਚਲ ਪੜ੍ਹਾਈ ਵੀ ਜ਼ਰੂਰੀ ਆ, ਪੜ੍ਹਾਈ ਵੀ ਜ਼ਰੂਰੀ ਆ। ਚਲੋ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਵਿੱਚ।
ਨਵੀਂ ਵੀਡੀਓ 'ਚ। ਤੇ ਇੱਕ ਗੱਲ ਆ, ਆਪਣੇ ਚੈਨਲ ਨੂੰ ਨਾ ਲੋਕ ਸਬਸਕ੍ਰਾਈਬ ਨਹੀਂ ਕਰ ਰਹੇ।
ਹਾਂ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਪੋਰਟ ਕਰੋ ਚੈਨਲ ਦੀ।
ਦੇਖਦੇ ਹੈਗੇ ਆ, ਜਿਹੜੀ ਉਹ YouTube ਦਾ ਸਟੂਡੀਓ ਆ, ਉਹ ਦਿਖਾਉਂਦਾ ਕਈ ਜਾਣੇ ਕਰੇ ਵੇ ਨਹੀਂ ਹੈਗੇ ਕਈਆਂ ਨੇ ਸਬਸਕ੍ਰਾਈਬ, ਜਿੰਨੇ ਆਪਾਂ ਨੂੰ ਦੇਖਦੇ ਟੋਟਲ।
ਹਾਂ ਹਾਂ।
ਉਹਨਾਂ ਚੋਂ ਕਈ ਬੰਦਿਆਂ ਨੇ ਕਰਿਆ ਵਾ ਨਹੀਂ।
ਆਏਂ ਨਾ ਕਰੋ ਜੀ, ਸਪੋਰਟ ਕਰੋ ਸਾਡੇ ਚੈਨਲ ਦੀ ਵੱਧ ਤੋਂ ਵੱਧ, ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਜੀ।